ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਤੇ ਧੁੰਦ ਬਹੁਤ ਆ ਮਿੱਤਰੋ। ਤੇ ਚੱਲ ਪਏ ਆਪਾਂ ਪਿੰਡੋਂ, ਬਰਨਾਲਾ ਰੋਡ ਤੇ ਖੜ੍ਹੇ ਆਂ ਆਪਾਂ, ਬਰਨਾਲਾ ਬਠਿੰਡਾ ਬਾਈਪਾਸ। ਤੇ ਇੱਥੋਂ ਚੱਲਦੇ ਆਂ ਆਪਾਂ, ਰਾਜਸਥਾਨ ਪਹੁੰਚਣਾ ਅੱਜ, ਬਾਬੇ ਦੇ ਮੱਥਾ ਟੇਕਣ ਜਾਂਦੇ ਆਂ। ਤੇ ਮਿਲਦੇ ਆਂ ਆਪਾਂ ਰਸਤੇ ਮੇ ਤੇ ਦਿਖਾਵਾਂਗੇ ਅੱਗੇ ਅੱਗੇ ਰਸਤਿਆਂ ਦੀ ਵੀਡੀਓ। ਜੋ ਕੁਛ ਵੀ ਆਪਾਂ ਦੇਖਾਂਗੇ, ਉਹੀ ਤੁਹਾਨੂੰ ਦਿਖਾਵਾਂਗੇ। ਤੇ ਲੰਬਾ ਸਫ਼ਰ ਆ, ਤਕਰੀਬਨ ਟਾਈਮ ਵੀ 11 ਵੱਜ ਗਏ ਹੋਣਗੇ। ਤੇ ਖਿੱਚਦੇ ਆਂ ਆਪਣਾ ਘੋੜਾ। ਲਓ ਜੀ, ਢਾਬੇ ਤੇ ਖੜ੍ਹੇ ਆਂ ਚਾਹ ਪਾਣੀ ਪੀਣ। ਤਕਰੀਬਨ ਟਾਈਮ ਵੱਜ ਗਿਆ 1 ਤੇ ਚਾਹ ਪਾਣੀ ਪੀ ਕੇ ਇੱਥੋਂ ਤੁਰਦੇ ਆਂ। ਇੱਥੋਂ ਵਧਾਵਾਂਗੇ ਸਫ਼ਰ ਆਪਾਂ, ਡੱਬਵਾਲੀ ਪਹੁੰਚ ਗਏ ਤੇ ਬਾਈ ਇਦੂੰ ਗਾਹਾਂ ਖਿੱਚਾਂਗੇ ਵਾਟਾਂ। ਲਓ ਜੀ, ਰੋਟੀ ਖਾ ਕੇ ਤੁਰ ਪਏ ਆਪਾਂ। ਤੇ ਬਸ ਹੁਣ ਵਾਟ ਨਿਬੇੜਦੇ ਆਂ ਆਪਣੀ। ਬਹੁਤ ਸੋਹਣੀ ਜੰਨਤ ਵਰਗੀ ਧਰਤੀ ਹੈ ਯਾਰ ਰਾਜਸਥਾਨ ਦੀ। ਤੇ ਇੱਕ ਵਾਰੀ ਨਾ ਜ਼ਰੂਰ ਗੇੜਾ ਮਾਰਿਓ ਜੇ ਤੁਹਾਡਾ ਸਬੱਬ ਬਣੇ। ਬਹੁਤ ਸੋਹਣਾ ਮਾਹੌਲ ਆ ਤੇ ਇੰਨਾ ਸੋਹਣਾ ਰੋਡ ਆ, ਬਸ ਐਂ ਜੀ ਲੱਗਦਾ ਬੰਦੇ ਦਾ। ਹੁਣ ਮੈਂ ਇਕੱਲਾ ਇੱਕ ਮਹੀਨੇ ਬਾਅਦ ਹੀ ਜਾਂਦਾ, ਮੇਰਾ ਇਹ ਰੋਡਾਂ ਨੂੰ ਦੇਖ ਕੇ ਜੀ ਲੱਗਿਆ ਰਹਿੰਦਾ। ਤੇ ਬਾਕੀ ਚਾਰ ਚੁਫੇਰੇ ਜੰਨਤ ਵਰਗੇ ਖੇਤ, ਬੰਦੇ ਦਾ ਮੱਲੋ ਮੱਲੀ ਜੀ ਲੱਗਦਾ, ਸੋਹਣਾ ਲੱਗਦਾ ਮਾਹੌਲ। ਤੇ ਆਪਦਾ ਜ਼ਰੂਰ ਇੱਕ ਵਾਰੀ ਗੇੜਾ, ਜੇ ਸਮਾਂ ਮਿਲਦਾ, ਗੇੜਾ ਮਾਰੋ। ਤੇ ਸੋਹਣਾ ਲੱਗੂ ਮਾਹੌਲ ਆਪਾਂ ਨੂੰ ਦੇਖਣ ਨੂੰ। ਤੇ ਆਪਾਂ ਆਪਦੇ ਬਾਟ ਹੌਲੀ ਹੌਲੀ ਤੁਰੇ ਚੱਲਦੇ ਆ। ਲਓ ਜੀ, ਤੁਸੀਂ ਆਪ ਅੰਦਾਜ਼ਾ ਲਾ ਲਿਓ ਵੀ ਆਪਾਂ ਕਿੰਨੀ ਕੁ ਵਾਟ ਕੱਢਦੇ ਆਂ। ਬੀਕਾਨੇਰ 234 ਕਿਲੋਮੀਟਰ ਰਹਿ ਗਿਆ ਇੱਥੋਂ। ਤੇ ਆਹ ਨੇ ਰਾਜਸਥਾਨ ਦੇ ਰੰਗ। ਐਂ ਪਾਣੀ ਸਟੋਰ ਕਰਕੇ ਰੱਖਣਾ ਪੈਂਦਾ ਤੇ ਫੇਰ ਫਸਲਾਂ ਪਲਦੀਆਂ ਨੇ। ਊਂ ਤਾਂ ਸੋਲਰ ਵਾਲੀ ਵੀ ਲਾਈ ਵੀ ਇਹਨਾਂ ਦੀ, ਪਰ ਫਿਰ ਵੀ ਪਾਣੀ ਇਹਨਾਂ ਨੂੰ ਸਟੋਰ ਕਰਨਾ ਹੀ ਪੈਂਦਾ। ਤੇ ਆਹ ਨੇ ਆਪਣੇ ਰਸਤੇ, ਬਲ ਬਲੇਵੇਂ ਖਾਂਦੀਆਂ ਸੜਕਾਂ ਤੇ ਵਿਚਾਲੇ ਖੜ੍ਹਾ ਆਪਣਾ ਘੋੜਾ ਲਾਲ ਰੰਗ ਦਾ। ਤੇ ਕਰੋ ਚੈੱਕ, ਕਿਵੇਂ ਲੱਗਦਾ ਮਾਹੌਲ ਤੁਹਾਨੂੰ? ਕਮੈਂਟਾਂ ਦੇ ਵਿੱਚ ਲਾਜ਼ਮੀ ਜ਼ਰੂਰ ਦੱਸਿਆ ਕਰੋ ਵੀਰ ਬਣ ਕੇ। ਵੀਡੀਓ ਬਣਾਉਣ ਤੇ ਬਹੁਤ ਲੰਮੀ ਮਿਹਨਤ ਲਾਉਂਦੇ ਆਂ ਆਪਾਂ। ਤੇ ਸਰਮਾਂ ਦੇ ਭਰੇ ਵੇ ਖੇਤ ਆ, ਕਿਤੇ ਕਿੰਨੂਆਂ ਦੇ ਬਾਗ, ਕਿਤੇ ਕਣਕਾਂ, ਬਹੁਤ ਸੋਹਣਾ ਮਾਹੌਲ ਆ। ਤੇ ਆਪਾਂ ਬਸ ਸਿਰਫ ਆਹੀ ਦਿਖਾਉਣ ਦੇ ਮਾਰੇ ਖੜ੍ਹੇ ਸੀ ਵੀ ਅੰਦਾਜ਼ਾ ਲੱਗ ਜਾਂਦਾ ਬੰਦੇ ਨੂੰ ਵੀ ਇਹ ਬੰਦਾ ਸਫ਼ਰ ਕਰਦਾ। ਠੀਕ ਹੈ ਜੀ।
ਹਾਂਜੀ, ਆਪਾਂ ਬਾਬੇ ਦੇ ਦਰਬਾਰ ਤੇ ਪਹੁੰਚ ਚੁੱਕੇ ਹਾਂ। ਤਕਰੀਬਨ 4:30, 4:45 ਵਜੇ ਪਹੁੰਚ ਗਏ। ਤੇ ਬਸ ਇੱਥੇ ਹੁਣ ਆਪਾਂ ਮੱਥਾ ਟੇਕਦੇ ਹਾਂ। ਮੱਥਾ ਟੇਕ ਕੇ ਤੇ ਬਾਬੇ ਤੋਂ ਲੈ ਕੇ ਆਗਿਆ। ਸਵੇਰੇ ਆਪਾਂ ਸੁਨੇਹਾ ਨਿਕਲਾਂਗੇ। ਦੇਖੋ ਕਾਵਾਂ ਦੀਆਂ ਡਾਰਾਂ, ਜਿਹੜੇ ਆਪਣੇ ਪੰਜਾਬ ਚੋਂ ਕਾਂ ਵਿਲੁਪਤ ਹੋ ਗਏ ਨਾ, ਆਹ ਰਾਜਸਥਾਨ ਚ ਕਾਂ ਹੀ ਕਾਂ ਨੇ, ਚਾਰ ਚੁਫੇਰੇ ਕਾਂ ਹੀ ਕਾਂ।